ਕਿਵੇਂ ਰੂਸੀ ਟੈਂਕ? ਉਰੇ ਆ, ਗੱਲ ਸੁਣ ਇੱਕ ਮਿੰਟ। ਕਿਵੇਂ ਆ? ਹੱਥ ਮਿਲਾ, ਇੱਧਰ ਦੇਖ।
ਮੋਟਾ।
ਪੂਰਾ ਕਾਇਮ ਬੰਦਾ ਪੂਰਾ। ਕਿੰਨੇ ਸਾਲ ਦਾ?
10।
10 ਸਾਲ ਦਾ। ਡੌਲੇ ਦਿਖਾ ਦੇ। ਡੌਲੇ ਦਿਖਾ ਦੇ, ਡੌਲੇ। ਪੱਟ ਵੀ ਦਿਖਾ ਦੇ ਮਾੜੇ ਜਿਹੇ, ਥਾਪੀ ਮਾਰ ਕੇ ਦਿਖਾ ਦੇ, ਇੱਕ ਥਾਪੀ ਮਾਰ ਦੇ। ਹੁੰਦਾ ਸੀ।
ਆਈ ਚਾਚੂ।
ਹਾਂ, ਪਾਉਂਦਾ ਕਿੱਕਲੀ, ਮੰਨਦਾ ਹੈ? ਹਾਂ ਬਾਈ, ਮੰਨਦਾ ਹੈ? ਹੈਗੀ ਗੱਲਬਾਤ ਬੰਦੇ ਦੀ ਸਿਰਾ। ਪੂਰਾ ਸਿਰਾ ਬੰਦਾ ਸਿਰਾ। ਤੂੰ ਕਿੰਨੇ ਸਾਲ ਦਾ ਹੈ? ਇਹ ਹੈਗਾ 12 ਸਾਲ ਦਾ, ਇਹ ਹੈਗਾ 10 ਸਾਲ ਦਾ। ਇਹਦੇ ਮਾੜੇ ਮੋਢੇ ਤੇ ਹੱਥ ਰੱਖ ਦੇ, ਮਾੜੇ ਜਿਹਾ ਮੋਢੇ ਤੇ ਹੱਥ ਰੱਖ ਇਹਦੇ, ਐਂ ਹੀ ਰੱਖ, ਐਂ ਹੀ ਰੱਖ ਲੈ। ਇੱਕ ਗੱਲ ਦੱਸਤੀ ਬਾਈ, ਚਲੋ ਹਾਸੇ ਮਜ਼ਾਕ ਨਾਲ ਹਾਸਾ ਮਜ਼ਾਕ ਰਿਹਾ। ਇਹ ਬੰਦੇ ਨੇ ਆਉਣ ਵਾਲੇ ਟਾਈਮ 'ਚ ਖੁੱਤੀ ਪਾਉਣੀ ਆ। ਮੈਂ ਕਹਿੰਦਾ ਉਹ ਜਿਵੇਂ ਨਾ ਜੱਸੇ ਪੱਟੀ ਹੋਣਾਂ ਨੇ ਦੇਖਿਆ, ਜਿਹੜੇ ਕਿਹੜਾ ਚੱਲ ਰਿਹਾ ਅੱਜ ਦੇ ਟਾਈਮ 'ਚ ਭਲਵਾਨ, ਕਿਹੜਾ ਚੱਲ ਰਿਹਾ ਬਾਈ? ਪ੍ਰਿਤਪਾਲ। ਪ੍ਰਿਤਪਾਲ ਸਮਝ ਲਾ, ਦੂਜਾ ਪ੍ਰਿਤਪਾਲ, ਦੂਜਾ ਜੱਸਾ ਪੱਟੀ ਆ।
ਮੈਂ ਜੱਸਾ ਪੱਟੀ।
ਪੱਕੀ ਗੱਲ ਆ? ਠੀਕ ਆ? ਐਂ ਕਰਦੇ ਫਿਰ, ਇੱਕ ਵਾਰੀ ਐਂ ਕਰਦੇ। ਚੱਕ ਦੂੰ ਕੱਲੇ ਕੱਲੇ ਨੂੰ, ਕਹਿ ਦੇ।
ਚੱਕ ਦੂੰ ਕੱਲੇ ਕੱਲੇ।
ਹਾਂ। ਇਹ ਭਰਾ ਤਾਂ ਹੈਗਾ ਵਾ ਭਲਵਾਨ ਵੱਡਾ, ਸੀਨੀਅਰ ਸੀਨੀਅਰ ਹੀ ਹੈ। ਸਮਝ ਗਿਆ ਮੇਰੀ ਗੱਲ?
ਨੰਬਰ ਪਲੇਟ ਦੇਖੋ ਕਿੰਨੀ ਆਂਦਾ।
ਹੋ ਜੂਗਾ, ਹੋ ਜੂਗਾ।
ਜੇ ਸੀਰੀਅਸ ਹੋ ਜਾਵੇ ਬਹੁਤ।
14 ਦਾ ਜਨਮ ਆ ਵੀਰੇ।
ਫਿਰ 10।
ਇਹਨੇ ਐਂ ਤਗੜਾ ਹੋ ਜਾਣਾ, ਐਂ ਕਰਦੇ ਕਰਦੇ ਇਹਨੇ। ਕੁਦਰਤੀ ਸਰੀਰ ਤੋਂ ਵੱਡ ਭਾਰੀ ਆ। ਆ ਦੇਖ, ਉਦੋਂ ਵੀ ਕਹਾਂ ਇਹ ਦੂਆ ਕਿੱਧਰ ਗਿਆ ਉਹ, ਉਹਨੂੰ ਨਹੀਂ ਪਤਾ। ਉਹਨੂੰ 5 ਸਾਲ ਹੋ ਗਏ, ਐਂ ਕਹੀ ਜਾਂਦਾ ਮੈਂ 8 ਸਾਲ ਦਾ। ਉਹ ਵੀ ਇੰਨਾ ਸਿਆਣਾ ਹੋ ਗਿਆ, ਇਹ ਗੱਲ ਸਮਝਦਾ ਹੁਣ ਉਹ। ਇਹ ਤੋਂ ਬਾਅਦ ਚ ਆਉਣ ਲੱਗਿਆ ਨਾਲੇ ਸਾਰੀਆਂ ਗੱਲਾਂ ਸਮਝਦਾ।
ਅਜੇ ਵੀ ਬਣਾ ਦੇ ਵੀਡੀਓ ਅਜੇ।
ਨਾ ਨਾ, ਮੇਰੇ ਬਣ ਗਈ ਪਹਿਲਾਂ ਹੀ ਮੇਰੀ।
ਤਾਂ ਸੋਨੇ ਦਾ ਦੰਦ ਦਿਖਾ।
ਦੰਦ ਸੋਨੇ ਦਾ ਲਵਾ ਕੇ, ਕੰਨੀਂ ਮੁੰਦਰਾਂ ਪਵਾ ਕੇ। ਦਿਖਾਈਓ। ਉਹ ਦੰਦ ਸੋਨੇ ਦਾ ਲਵਾ ਕੇ, ਕੰਨੀਂ ਮੁੰਦਰਾਂ ਪਵਾ ਕੇ। ਤੇ ਕੀ ਸੀਗਾ? ਤੇਰੇ ਪਿੱਛੇ ਫਿਰਦਾ ਏਂ ਬਣ ਠਣ ਕੇ, ਕੁੜੀਏ ਨੀ ਪਤਲੇ ਜਿਹੇ ਲੱਕ ਵਾਲੀਏ ਨੀ।
ਲੱਕ ਤਾਂ ਇਹਦਾ ਵੀ ਨਹੀਂ ਮੋਟਾ।
ਦਿਖਾ ਦੇ ਦੰਦ ਸੋਨੇ ਦਾ। ਆ ਦਿਖਾ ਮਾੜਾ ਜਿਹਾ। ਉਹ ਸਾੜਾ ਹੋਇਆ, ਦਿਖਾ ਮਾੜਾ, ਹੱਸ ਕੇ ਦਿਖਾ। ਹੈਂ। ਦੰਦ ਸੋਨੇ ਦਾ ਲਵਾ ਕੇ, ਕੰਨੀਂ ਮੁੰਦਰਾਂ ਪਵਾ ਕੇ।
ਯੂਟਿਊਬ ਤੇ ਪਾਈ।
ਉਹ ਪਾਉਂਦਾ ਭੰਗੜਾ। ਦੇਖ ਲੈ, ਮੇਰੇ ਗਾਣੇ ਦੀ ਪੂਰਾ ਆ ਗਿਆ ਸੀ ਮੂਡ ਵੀ ਇਹਦਾ ਬੰਦਾ ਪੂਰਾ ਓਏ। ਘੈਂਟ ਲੱਗਿਆ ਇਹਨੂੰ।
ਉਹ ਸਪੈਸ਼ਲ ਉੱਠ ਗਿਆ।
ਹਾਂ, ਦੇਖ ਲੈ। ਵਧੀਆ ਲੱਗਿਆ ਸੀ ਗਾਣਾ? ਘੈਂਟ ਪੂਰਾ?
ਹਾਂਜੀ, ਵਧੀਆ।
ਚੱਲੀਏ ਜੀ ਉਸਤਾਦ ਜੀ, ਚੱਕੋ ਸਕੂਟਰੀ ਫਿਰ।
ਆਉਣ ਵਾਲੇ ਟਾਈਮ ਤੇ ਮੁੰਡਾ ਮੱਲ ਤਿਆਰ ਹੋ ਰਿਹਾ।
ਮੱਲ ਤਿਆਰ ਨੇ, ਸਾਰੇ ਮੱਲ ਨੇ ਇਹ ਜਿੰਨੇ ਵੀ ਨੇ। ਚੰਗਾ ਫਿਰ। ਰਿਪਨ ਆ ਤੇਰਾ ਨਾਂ? ਰੂਸੀ ਟੈਂਕ, ਰੂਸੀ ਟੈਂਕ ਤੋਂ ਮਸ਼ਹੂਰ ਕਰਨਾ
ਇਹ ਤਾਂ ਜਿਹੜਾ ਅਖਾੜੇ 'ਚ ਜਾ, ਜਿਵੇਂ ਸਿੰਧੀ ਜਾਇਆ ਕਰੂੰਗਾ ਨਾ, ਇਹਦਾ ਨਾਂ ਨਹੀਂ ਲੈਦਾ, ਇਹਦਾ ਟੈਂਕ ਟੂੰਕ, ਸੂਰਜ ਟੈਂਕ ਏਦਾਂ।
ਹਾਂ, ਹਾਂ, ਰੂਸੀ ਟੈਂਕ ਤੋਂ ਬੁਲਾਇਆ।
ਕਿੰਗ ਰੱਖ ਦੋ ਵੀਰੇ ਯਾਰ।
ਹੈਂ? ਨਾ, ਮਜ਼ਾਕ ਨਹੀਂ, ਚੱਲੂ ਬਹੁਤ।
ਕਹਿੰਦਾ ਕਿੰਗ ਰੱਖ ਦੋ।
ਹੋ ਗਿਆ।
ਉਹ ਕਹਿੰਦਾ ਕਿੰਗ ਰੱਖ ਦੋ।
ਕਰਾਊਗਾ ਪ੍ਰੈਕਟਿਸ ਇਹਨਾਂ ਦੀ। 5 ਵਜੇ ਭੇਜ ਦਿਓ ਇਹਨਾਂ ਨੂੰ ਦੋਹਾਂ ਨੂੰ।